ਲੋ ਜੀ, ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਇਆ ਜੀ pure viscose georgette ਦੇ ਡਿਜ਼ੀਟਲ ਪ੍ਰਿੰਟ ਦੇ ਆਰੀ ਵਰਕ ਦੇ ਸੂਟ ਜੀ, ਵਿਦ ਬਾਟਮ ਦੇ ਵਰਕ ਜੀ। ਡਿਜ਼ਾਈਨ ਆਇਆ ਜੀ, ਇੱਕ ਤੋਂ ਇੱਕ ਡਿਜ਼ਾਈਨ ਆਇਆ। ਅਠਾਰਾਂ ਸੂਟ ਲੈ ਕੇ ਆਇਆ ਸਪੈਸ਼ਲ ਤੁਹਾਡੇ ਲਈ। ਪਹਿਲਾ ਡਿਜ਼ਾਈਨ ਤੇ ਕੱਲਾ ਕੱਲਾ ਡਿਜ਼ਾਈਨ, ਮੈਂ ਕਹਿੰਦਾ ਅਲਟੀਮੇਟ ਡਿਜ਼ਾਈਨ ਲੈ ਕੇ ਆਇਆ ਜੀ। ਵੀਡੀਓ ਮੇਰੀ ਲਾਸਟ ਤੱਕ ਦੇਖਿਓ, ਤੁਹਾਡਾ ਮਨ ਕਰਨਾ ਕਿਹੜਾ ਲਈਏ ਤੇ ਕਿਹੜਾ ਛੱਡੀਏ। ਡਿਜ਼ਾਈਨ ਸਾਰੇ ਸੁਪਰ ਹਿੱਟ ਲੈ ਕੇ ਆਇਆ ਜੀ। ਆ ਪਹਿਲਾ ਡਿਜ਼ਾਈਨ ਨਿਗਾਹ ਕਰੋ, ਸਪੈਸ਼ਲ ਤੁਹਾਡੇ ਵਾਸਤੇ pure viscose georgette digital print ਜੀ, ਵਿਦ ਆਰੀ ਵਰਕ, ਵਿਦ ਸਲਵਾਰ ਦੇ ਪੌਂਚੇ ਤੇ ਕੰਮ, ਪਿਓਰ ਮਸਲੀਨ ਦੀ ਬਾਟਮ ਹੈ, ਚੈੱਕ ਕਰੋ। ਔਰ ਆ ਆ ਰਿਹਾ ਬਾਟਮ ਦੇ ਵਰਕ ਜੀ, ਸਲਵਾਰ ਦੇ ਪੌਂਚੇ ਤੇ ਕੰਮ, ਔਰ ਆ ਰਿਹਾ ਜੀ ਨਾਲ pure viscose georgette ਦਾ ਦੁਪੱਟਾ। ਬਿਊਟੀਫੁਲ ਆਈਟਮ ਜੀ, ਟ੍ਰੈਂਡਿੰਗ ਆਈਟਮ, ਯੂਨੀਕ। ਜਿਨ੍ਹਾਂ ਨੇ ਕੁਝ ਹਟ ਕੇ ਆਈਟਮ ਲੈਣੀ ਹੈ, ਡਿਫਰੈਂਟ ਲੈਣਾ ਹੈ ਔਰ ਬ੍ਰਾਂਡਡ ਸੂਟ ਲੈਣੇ ਆ, ਕੁਝ ਅਲੱਗ ਚੀਜ਼ਾਂ ਲੈਣੀਆਂ ਨੇ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਹ ਵਾਲਾ ਵੀ ਡਿਜ਼ਾਈਨ ਬੜਾ ਸ਼ਾਨਦਾਰ ਹੈ। ਇਹ ਡਿਜ਼ਾਈਨ ਸਾਡੇ ਕੋਲ ਪਹਿਲਾਂ ਟੈਬੀ ਲਾਈਨ ਦੇ ਵਿੱਚ ਆਇਆ ਸੀਗਾ, ਹੁਣ pure viscose georgette ਆਰੀ ਵਰਕ ਚ ਆ ਗਿਆ ਜੀ। ਲਓ ਜੀ, ਚੈੱਕ ਕਰੋ, ਸੁਪਰ ਹਿੱਟ ਡਿਜ਼ਾਈਨ। ਇਹ ਆਏਗਾ ਜੀ ਸਿਲਵਰ ਗ੍ਰੇ ਦਾ ਰੰਗ ਹੈ, ਬਿਲਕੁਲ ਨਵਾਂ ਸ਼ੇਡ ਹੈ, ਅਲਟੀਮੇਟ ਸ਼ੇਡ ਹੈ, ਯੂਨੀਕ ਸ਼ੇਡ ਹੈ, ਬੜਾ ਪਿਆਰਾ ਸ਼ੇਡ ਆਏਗਾ ਜੀ ਸਿਲਵਰ ਗ੍ਰੇ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਬੜਾ ਪਿਆਰਾ ਆਰਟੀਕਲ ਹੈ। ਸਪੈਸ਼ਲ ਨਵੀਆਂ ਆਈਟਮਾਂ। ਸੂਟ ਜੇ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਮੈਨੂੰ ਪਤਾ ਤੁਸੀਂ ਲਾਈਕ ਕਮੈਂਟ ਆਪੇ ਕਰ ਦੇਣਾ, ਕਿਉਂਕਿ ਸੂਟ ਹੈ ਹੀ ਬਹੁਤ ਸੋਹਣੇ ਆ। ਮੈਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਇਹ ਸੂਟ ਆਪ ਬੋਲਦੇ ਆ ਕਿ ਹਾਂ, ਅਸੀਂ ਵਾਕਈ ਸੋਹਣੇ ਆ। ਵਾਕਈ ਸੂਟ ਬਹੁਤ ਸੋਹਣੇ ਨੇ ਜੀ। ਕਲਰ ਵੀ ਐਕਸੀਲੈਂਟ ਨੇ, ਕਲਰ ਵੀ ਇਹੋ ਜਿਹੇ ਨੇ ਜਿਹੜੇ ਜਲਦੀ ਜਲਦੀ ਕਲਰ ਪਾਏ ਨਹੀਂ ਮਿਲਦੇ। ਯੂਨੀਕ ਕਲਰ ਨੇ, ਬਿਲਕੁਲ ਨਵੇਂ ਸ਼ੇਡ ਨੇ ਔਰ ਨਵੀਂ ਡਿਜ਼ਾਈਨਿੰਗ ਹੈ, ਨਵੀਂ ਪ੍ਰਿੰਟਿੰਗ ਹੈ। ਇਦਾਂ ਦੇ ਪ੍ਰਿੰਟ ਜਲਦੀ ਜਲਦੀ ਆਮ ਸੂਟਾਂ 'ਚ ਮਿਲਦੇ ਹੀ ਨਹੀਂ, ਕਦੇ ਵੀ ਨਹੀਂ ਮਿਲਦੇ। ਇਹ ਮਿਲਦੇ ਖਾਸ ਆਈਟਮਾਂ ਦੇ ਵਿੱਚ ਹੀ ਆ, ਜਿਵੇਂ ਆਰੀ ਵਰਕ ਦੇ ਆਈਟਮ ਹੋ ਗਈ, ਟੈਬੀ ਹੋ ਗਈ, ਜਿੰਨਾ ਵੀ ਜਿੰਨੇ ਵੀ ਬ੍ਰਾਂਡਡ ਸੂਟ ਆਉਂਦੇ ਆ, ਮਤਲਬ ਕਿ ਪ੍ਰੀਮੀਅਮ ਕੁਆਲਿਟੀ ਆਉਂਦੀਆਂ ਨੇ, ਉਹਨਾਂ ਦੇ ਵਿੱਚ ਐਦਾਂ ਦੇ ਪ੍ਰਿੰਟ ਆਉਂਦੇ ਆ। ਆ ਖਾਸ ਤੋਹਫੇ ਲੈ ਕੇ ਆਇਆ ਤੁਹਾਡੇ ਵਾਸਤੇ, ਚੈੱਕ ਕਰੋ। ਕਲਰ ਦੇਖੋ ਕਿੰਨਾ ਪਿਆਰਾ, ਜ਼ਬਰਦਸਤ ਕਲਰ। ਲੋ ਜੀ, ਇੱਕ ਡਿਜ਼ਾਈਨ ਆ ਰਿਹਾ ਬੜਾ ਸੋਹਣਾ। ਆ ਦੇਖੋ, ਤੁਹਾਨੂੰ ਦਿਖਾਇਆ ਸੀ ਮੈਂ ਸਿਲਵਰ ਗ੍ਰੇ ਦਿਖਾਇਆ ਸੀ ਨਾ, ਉਸ ਦੇ ਵਿੱਚ ਇੱਕ ਕਲਰ ਹੈਗਾ, ਨਵਾਂ ਸ਼ੇਡ ਹੈ ਇਹ ਬਲੂ। ਇਹ ਹੈਗਾ ਏਅਰ ਫੋਰਸ ਬਲੂ, ਇਹ ਹੈਗਾ ਜੀ air force blue colour. Printing ਦੇਖੋ ਕਿੰਨੀ ਜ਼ਬਰਦਸਤ ਹੈ, ਅਲਟੀਮੇਟ ਪ੍ਰਿੰਟਿੰਗ। ਔਰ ਆ ਰਿਹਾ ਜੀ ਸਲਵਾਰ ਦੇ ਪੌਂਚੇ ਤੇ ਕੰਮ। ਤੁਸੀਂ ਫੰਕਸ਼ਨ ਤੇ ਪਾ ਲਓ, ਬਾਹਰ ਅੰਦਰ ਪਾ ਲਓ, ਜਿਵੇਂ ਮਰਜ਼ੀ ਵੇਅਰ ਕਰ ਲਓ ਜੀ। ਸਪੈਸ਼ਲ ਆਈਟਮ ਹੈ। ਜਿਹੜੇ ਪ੍ਰਿੰਟ ਮੈਂ ਲੈ ਕੇ ਆਇਆ, ਸੌ ਦੇ ਵਿੱਚੋਂ ਛਾਂਟ ਕੇ ਲੈ ਕੇ ਆਇਆ ਜੀ ਸਪੈਸ਼ਲ ਤੁਹਾਡੇ ਲਈ। ਸੌ ਸੂਟਾਂ ਦੇ ਵਿੱਚ ਇਹੋ ਜਿਹੇ ਪ੍ਰਿੰਟ ਛਾਂਟ ਕੇ ਲੈ ਕੇ ਆਇਆ ਕਿ ਜਿਹੜੇ ਬਸ ਕਲਿੱਕ ਡਿਜ਼ਾਈਨ ਆ, ਕਲਿੱਕ। ਲਓ ਜੀ, ਥੋੜਾ ਦੇਖਦੇ ਸਾਰ ਮਨ ਕਰਿਆ ਨਾ ਫਟਾਫਟ ਬਾਏ ਕਰ ਲਈਏ। ਡਿਜ਼ਾਈਨ ਅਲਟੀਮੇਟ ਆ। ਚੈੱਕ ਕਰੋ, ਕਲਰ ਦੇਖੋ ਕਿੰਨਾ ਪਿਆਰਾ। ਸੋ ਤੁਸੀਂ ਖੁਦ ਕਨਫਿਊਜ਼ ਹੋ ਜਾਣਾ ਕਿ ਭਾਜੀ ਕਿਹੜਾ ਲਈਏ ਤੇ ਕਿਹੜਾ ਨਾ ਲਈਏ। ਕਲਰ ਡਿਜ਼ਾਈਨ ਸਾਰੇ ਜ਼ਬਰਦਸਤ ਆ ਜੀ, ਸਾਰੇ ਅਲਟੀਮੇਟ ਆ। ਆ ਚੈੱਕ ਕਰੋ, ਯੂਨੀਕ ਆਈਟਮ, ਬਿਲਕੁਲ ਡਿਫਰੈਂਟ। ਕਲਰ ਦੇਖੋ ਕਿੰਨਾ ਜ਼ਬਰਦਸਤ ਕਲਰ ਹੈ, ਏਅਰ ਫੋਰਸ ਕਲਰ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਕਿ ਐਦਾਂ ਦੀ ਵੈਰਾਈਟੀ ਤੁਹਾਡੇ ਸ਼ਹਿਰ 'ਚ ਮਿਲਦੀ ਹੈ ਕਿ ਨਹੀਂ, ਕਿਉਂਕਿ ਜਿੱਦਾਂ ਦੀ ਆਪਾਂ ਵੈਰਾਈਟੀ ਤੁਹਾਨੂੰ ਦਿਖਾਉਂਦੇ ਆ ਨਾ, ਇਹ ਆਪਾਂ ਐਡਵਾਂਸ ਦੇ ਵਿੱਚ ਵੈਰਾਈਟੀ ਮੰਗਾਈ ਦੀ ਹੈ। ਮਾਰਕੀਟ ਦੇ ਵਿੱਚ ਪਹਿਲਾਂ ਲਾਂਚ ਬਾਅਦ ਚ ਹੁੰਦੀ ਹੈ, ਪਹਿਲਾਂ ਆਪਣੇ ਕੋਲ ਐਡਵਾਂਸ ਦੇ ਵਿੱਚ ਵੈਰਾਈਟੀ ਆ ਜਾਂਦੀ ਹੈ ਜੀ। ਚੈੱਕ ਕਰੋ, ਕਲਰ ਸ਼ੇਡ ਆ ਰਹੇ ਨੇ ਬੜੇ ਪਿਆਰੇ, ਡਿਫਰੈਂਟ ਕਲਰ ਆ ਰਹੇ ਨੇ, ਯੂਨੀਕ ਕਲਰ ਆ ਰਹੇ ਨੇ। ਆ ਚੈੱਕ ਕਰੋ ਜੀ, ਕਲਰ ਚੈੱਕ ਕਰੋ ਕਿੰਨਾ ਸੋਹਣਾ ਕਲਰ ਹੈ ਔਰ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਸੋ ਗਾਜਰੀ ਸ਼ੇਡ ਆਏਗਾ, ਬੜਾ ਪਿਆਰਾ ਸ਼ੇਡ ਹੈ।
ਅਲਟੀਮੇਟ ਸ਼ੇਡ ਜੀ, ਯੂਨੀਕ ਸ਼ੇਡ ਆਏਗਾ, ਗਾਜਰੀ ਸ਼ੇਡ, ਬਾਟਮ ਵਰਕ ਨਾਲ ਜੀ, ਸਾਰਾ ਆਰੀ ਦਾ ਕੰਮ, ਸਲਵਾਰ ਦੇ ਪੌਂਚੇ ਤੇ ਕੰਮ, ਬਿਊਟੀਫੁਲ ਬਿਊਟੀਫੁਲ ਪ੍ਰਿੰਟ ਜੀ। ਪ੍ਰਿੰਟ ਸਾਰੇ ਜ਼ਬਰਦਸਤ ਆ ਜੀ। ਸੋ ਅਲਟੀਮੇਟ ਪ੍ਰਿੰਟ ਆ। ਜਿਨ੍ਹਾਂ ਨੇ ਕੁਝ ਨਵੀਆਂ ਚੀਜ਼ਾਂ ਲੈਣੀਆਂ ਨੇ ਨਾ, ਤਾਂ ਪੀਸ ਜਿਹੜਾ ਮਰਜ਼ੀ ਸੂਟ ਬਾਏ ਕਰ ਲਿਓ ਜਿਹੜਾ ਤੁਹਾਨੂੰ ਪਸੰਦ ਹੈ। ਸੋ ਫਟਾਫਟ ਬੁਕਿੰਗ ਕਰਾ ਲਿਓ, ਕਿਉਂਕਿ ਇਹ ਪੀਸ ਆਏ ਆ ਤੇ ਫਟਾਫਟ ਜਾਣੇ ਆ, ਕਿਉਂਕਿ ਡਿਜ਼ਾਈਨ ਹੀ ਇੰਨੇ ਸੋਹਣੇ ਆ। ਕਸਟਮਰ ਡਿਮਾਂਡ ਬਹੁਤ ਸੀ। ਇੱਕ ਮਹੀਨੇ ਦੀ ਬੁਕਿੰਗ ਤੋਂ ਬਾਅਦ ਸਾਨੂੰ ਮਾਲ ਮਿਲਿਆ ਇਹ, ਔਰ ਅਸੀਂ ਅਠਾਰਾਂ ਪੀਸ ਮੰਗਾਏ ਆ ਤੁਹਾਡੇ ਲਈ ਸਪੈਸ਼ਲ, ਕਿਉਂਕਿ ਕਾਫੀ ਕਸਟਮਰ ਕਹਿ ਰਹੇ ਸੀਗੇ ਕਿ ਭਾਜੀ ਆਰੀ ਵਰਕ ਦੇ ਵਿੱਚ ਪੀਸ ਲੈ ਕੇ ਆਓ। ਲੋ ਜੀ, ਆਰੀ ਵਰਕ ਵਾਲੇ ਪੀਸ ਆ ਚੁੱਕੇ ਆ ਸਪੈਸ਼ਲ ਤੁਹਾਡੇ ਲਈ। ਬਾਟਮ ਤੇ ਆ ਰਿਹਾ ਵਰਕ ਜੀ ਇਸ ਤਰ੍ਹਾਂ ਦਾ, ਆ ਸਲਵਾਰ ਦੇ ਪੌਂਚੇ ਤੇ ਕੰਮ। ਓਏ ਹੋਏ ਹੋਏ, ਦੁਪੱਟਾ ਦੇਖੋ ਇਹਦਾ ਕਿੱਡਾ ਸ਼ਾਨਦਾਰ ਹੈ। ਬਿਊਟੀਫੁਲ ਦੁਪੱਟਾ, ਬਿਊਟੀਫੁਲ। ਲੋ ਜੀ, ਐਕਸੀਲੈਂਟ ਦੁਪੱਟਾ ਜੀ, ਚੈੱਕ ਕਰੋ। ਐਦਾਂ ਦੇ ਪ੍ਰਿੰਟ ਮੈਂ ਕਹਿੰਦਾ ਜੀ ਤੋਹਫੇ ਆ, ਪਾਏ ਨਹੀਂ ਮਿਲਦੇ। ਜਿਹੜਾ ਪਾਊਗਾ, ਜਿਹੜਾ ਲੈ ਕੇ ਜਾਊਗਾ, ਉਹੀ ਪਾਊਗਾ ਸਪੈਸ਼ਲ। ਲੋ ਜੀ, ਇੱਕ ਆ ਰਿਹਾ ਜੀ ਬੜਾ ਪਿਆਰਾ ਪੀਚ ਕਲਰ, ਮਿੱਠਾ ਜਿਹਾ ਰੰਗ। ਜਿਨ੍ਹਾਂ ਨੇ ਸੋਬਰ ਕਲਰ ਲੈਣਾ, ਸੋਬਰ ਡਿਜ਼ਾਈਨ ਲੈਣਾ, ਆ ਚੈੱਕ ਕਰੋ ਕਿੰਨਾ ਸੋਹਣਾ ਪੀਸ ਹੈ। ਸੋ ਪਿੰਕ ਪੀਚ ਜਿਹਾ ਕਲਰ ਹੈ, ਬੜਾ ਪਿਆਰਾ ਸ਼ੇਡ ਆ। ਆ ਬਾਟਮ ਤੇ ਕੰਮ ਹੈ, ਸਲਵਾਰ ਪ੍ਰੋਪਰ ਕੰਮ ਦੇ- ਕੰਮ ਦਿਖਾਓ, ਸਾਰਾ ਪਾਰਸੀ ਵਰਕ ਹੋਇਆ ਜੀ, ਅਲਟੀਮੇਟ ਵਰਕ, ਸਾਰਾ ਪੱਫ ਦਾ ਕੰਮ ਹੈ। ਔਰ ਦੁਪੱਟਾ ਆ ਰਿਹਾ ਜੀ pure viscose, original original piece ਨੇ ਜੀ, ਓਰੀਜਨਲ ਆਈਟਮਾਂ ਨੇ, ਕਿਉਂਕਿ ਜਿਹੜੇ ਓਰੀਜਨਲ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਇਹੋ ਜਿਹੇ ਪ੍ਰਿੰਟ ਆਉਂਦੇ ਨੇ। ਲੋ ਜੀ, ਚੈੱਕ ਕਰੋ। ਨੈਕਸਟ ਆ ਰਿਹਾ ਬੜਾ ਸੋਹਣਾ ਗਾਜਰੀ ਮਜ਼ੰਟਾ ਜਿਹਾ ਕਲਰ, ਹੋਰ ਪਿੰਕ ਮਜ਼ੰਟਾ ਕਲਰ ਹੈ, ਬੜਾ ਪਿਆਰਾ। ਇੱਕ ਹੁੰਦਾ ਡਾਰਕ ਅੱਖਾਂ ਨੂੰ ਚੁਭਣ ਵਾਲਾ ਰੰਗ, ਉਹ ਵਾਲਾ ਨਹੀਂ, ਹੋਟ ਪਿੰਕ। ਚੈੱਕ ਕਰੋ ਜੀ, hot pink magenta, light magenta ਜਿਹਨੂੰ ਕਹਿ ਸਕਦੇ ਹਾਂ ਆਪਾਂ। ਸੋ ਬੜਾ ਪਿਆਰਾ ਸ਼ੇਡ ਹੈ ਔਰ ਆ ਆ ਰਿਹਾ ਇਸ ਦਾ ਦੁਪੱਟਾ। ਸਾਰਿਆਂ ਦੇ ਉੱਪਰ ਟੋਟਲੀ ਆਰੀ ਵਰਕ ਹੈ, pure viscose georgette, premium quality, branded. ਲਓ ਜੀ, ਚੈੱਕ ਕਰੋ, ਸਪੈਸ਼ਲ ਡਿਜੀਟਲ ਪ੍ਰਿੰਟ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਜੀ। ਸੋ ਬਿਊਟੀਫੁਲ ਕਨਸੈਪਟ ਹੈ ਜੀ, ਬੜੀ ਪਿਆਰੀ ਆਈਟਮ ਲੈ ਕੇ ਆਇਆ ਸਪੈਸ਼ਲ ਤੁਹਾਡੇ ਲਈ। ਆ ਲਓ, ਆ ਚੈੱਕ ਕਰੋ, ਯੈਲੋ ਸ਼ੇਡ, ਬੜਾ ਪਿਆਰਾ ਸ਼ੇਡ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਘੱਟੋ ਘੱਟ ਇਸ ਦਾ ਪ੍ਰਾਈਸ ਬੱਤੀ ਸੌ ਤੇਤੀ ਸੌ ਘੱਟ ਨਹੀਂ ਮਿਲਦਾ, ਪਰ ਜੋ ਮੈਂ ਤੁਹਾਨੂੰ ਪ੍ਰਾਈਸ ਦਊਂਗਾ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦਊਂਗਾ ਕਿ ਤੁਹਾਡਾ ਪੂਰਾ ਬੈਨੀਫਿਟ ਹੋਏਗਾ। ਲੋ ਜੀ, ਤੁਹਾਨੂੰ ਮਾਰਕੀਟ 'ਚ ਕਿਤੇ ਘੁੰਮਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਆਈਟਮ ਘਰੇ ਬੈਠੇ ਮਿਲੇਗੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਚੈੱਕ ਕਰੋ ਜੀ, ਕਲਰ ਦੇਖੋ ਕਿੰਨਾ ਪਿਆਰਾ, ਯੈਲੋ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਆ ਰਹੀ ਹੈ ਮਸਲੀਨ ਦੀ ਬਾਟਮ, ਚੈੱਕ ਕਰੋ ਕਿੰਨਾ ਪਿਆਰਾ ਸ਼ੇਡ ਹੈ। ਔਰ ਨਾਲ ਆ ਰਿਹਾ ਜੀ ਦੁਪੱਟਾ ਆਹ ਵਾਲਾ, ਡਿਜੀਟਲ ਪ੍ਰਿੰਟ ਦਾ ਦੁਪੱਟਾ। ਇਹ ਆ ਗਿਆ ਜੀ ਹੋਟ ਪਿੰਕ ਵਾਲੇ ਚ ਕਲਰ, ਜਿਹੜਾ ਮੈਂ ਹੋਟ ਪਿੰਕ ਖੋਲਿਆ ਸੀਗਾ, ਉਹਦੇ ਵਿੱਚ ਕਲਰ ਆ ਗਿਆ ਯੈਲੋ, ਸਰੋਂ ਫੁੱਲਾ ਰੰਗ। ਲੋ ਜੀ, ਵੰਨ ਸਵੰਨੇ ਕਲਰ ਆ ਜੀ, ਵੰਨ ਸਵੰਨੇ। ਇੱਕ ਡਿਜ਼ਾਈਨ ਆ ਰਿਹਾ ਜੀ ਬੜਾ ਸੋਹਣਾ ਫਰੋਜ਼ੀ ਵਾਲਾ, ਆਹ ਵਾਲਾ ਡਿਜ਼ਾਈਨ ਵੀ ਬਹੁਤ ਸ਼ਾਨਦਾਰ ਡਿਜ਼ਾਈਨ ਹੈ, ਅਲਟੀਮੇਟ ਡਿਜ਼ਾਈਨ ਹੈ ਜੀ, ਅਲਟੀਮੇਟ, ਵਾਓ, ਬਿਊਟੀਫੁਲ।
ਜਿੰਨੀ ਤਾਰੀਫ ਕਰਾਂ ਸੂਟਾਂ ਦੀ ਓਨੀ ਘੱਟ ਹੈ, ਕਿਉਂਕਿ ਸੂਟ ਬਹੁਤ ਜ਼ਿਆਦਾ ਤਾਰੀਫ ਦੇ ਲਾਇਕ ਆ। ਬਹੁਤ ਜ਼ਿਆਦਾ ਕਲੈਕਸ਼ਨ ਆਈਟਮ ਇਹੋ ਜੀ ਲੈ ਕੇ ਆਇਆ ਤੁਹਾਡੇ ਵਾਸਤੇ ਕਿ ਤੁਸੀਂ ਆਪੇ ਕਹਿਣਾ ਕਿ ਭਾਜੀ ਵਾਕਈ ਸੂਟ ਬਹੁਤ ਸੋਹਣੇ ਆ, ਕਿ ਜੋ ਸੂਟ ਪਾਓਗੇ ਤੁਹਾਡੇ ਰਿਸ਼ਤੇਦਾਰ, ਤੁਹਾਡੇ ਗਵਾਂਢੀ ਤੁਹਾਨੂੰ ਨਾ ਪੁੱਛਣ ਤਾਂ ਆਖਿਓ। ਲੋ ਜੀ, ਚੈੱਕ ਕਰੋ, ਕਲਰ ਚੈੱਕ ਕਰੋ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਜ਼ਬਰਦਸਤ ਪ੍ਰਿੰਟਿੰਗ, ਬਿਊਟੀਫੁਲ ਪ੍ਰਿੰਟਿੰਗ ਜੀ। ਲੋ ਜੀ, ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਬੜਾ ਪਿਆਰਾ। ਆ ਲੋ, ਤੋਹਫਾ ਹੈ ਤੋਹਫਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਮਿਲਕੀ ਸ਼ੇਡ। ਲੋ ਜੀ, ਸਪੈਸ਼ਲ ਮਿਲਕੀ ਸ਼ੇਡ ਆ, ਚੈੱਕ ਕਰੋ, ਪ੍ਰਿੰਟਿੰਗ ਦੇਖੋ। ਮੈਂ ਕਹਿੰਦਾ ਕਲਾਸਿਕ ਪ੍ਰਿੰਟਿੰਗ ਹੈ ਜੀ, ਕਲਾਸਿਕ। ਆਏ ਹਾਏ, ਕੀ ਬਾਤ ਹੈ। ਲੋ ਜੀ, ਚੈੱਕ ਕਰੋ ਜੀ, ਆ ਆ ਰਿਹਾ ਬਾਟਮ ਤੇ ਵਰਕ ਔਰ ਆ ਆ ਰਿਹਾ ਜੀ ਦੁਪੱਟਾ। ਦੁਪੱਟੇ ਇਹਨਾਂ ਦੇ ਐਚ ਡੀ ਪ੍ਰਿੰਟ ਆ, ਐਚ ਡੀ। ਆਏ ਹਾਏ, ਬੁਲਬੁਲ ਦੇ ਬੱਚੇ ਆ ਜੀ ਇਹ। ਚੈੱਕ ਕਰੋ, ਦੁਪੱਟੇ ਦਾ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਕਲਰ ਦੇਖੋ ਕਿੰਨਾ ਪਿਆਰਾ। ਸਭ ਤੋਂ ਵੱਡੀ ਗੱਲ ਕਲਰ, ਕਲਰ ਬਹੁਤ ਪਿਆਰੇ ਆ ਇਹਨਾਂ ਦੇ। ਲੋ ਜੀ, ਇੱਕ ਆ ਰਿਹਾ ਜੀ ਯੈਲੋ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ, ਦੋ ਕਲਰ ਮੈਂ ਦਿਖਾ ਚੁੱਕਿਆ, ਇਹ ਤੀਸਰਾ ਕਲਰ ਹੈ। ਇਸ ਵਿੱਚ ਤੁਹਾਨੂੰ ਏਅਰ ਫੋਰ ਏਅਰ ਫੋਰਸ ਵੀ ਦਿਖਾਇਆ ਜੀ ਮੈਂ, ਤੇ ਇੱਕ ਦਿਖਾਇਆ ਤੁਹਾਨੂੰ ਸਿਲਵਰ ਗ੍ਰੇ। ਆ ਆ ਰਿਹਾ ਯੈਲੋ ਸ਼ੇਡ, ਬੜਾ ਪਿਆਰਾ ਸ਼ੇਡ ਹੈ, ਔਰ ਆ ਆ ਰਿਹਾ ਦੁਪੱਟਾ। ਸੋ ਕਲਰ ਸਾਰੇ ਪਿਆਰੇ ਹੈ, different colour, totally unique colour ਆ। ਆ ਰਿਹਾ ਜੀ ਦੁਪੱਟਾ। ਸੋ ਇੱਕ ਆ ਰਿਹਾ ਜੀ ਬੜਾ ਪਿਆਰਾ ਪ੍ਰਿੰਟ, ਨਵਾਂ ਰੰਗ ਜੀ, ਇਹ ਕਰ ਰਿਹਾ ਨਵਾਂ ਰੰਗ ਲਾਂਚ ਜੀ, ਸਪੈਸ਼ਲ ਨਵਾਂ ਕਲਰ, ਯੂਨੀਕ ਕਲਰ। ਆ ਦੇਖੋ, ਕਲਰ ਦੇਖੋ ਕਿੰਨਾ ਪਿਆਰਾ। ਇਹ ਆਏਗਾ ਬਦਾਮੀ ਸ਼ੇਡ, ਜਿਹਨੂੰ ਆਪਾਂ ਕਹਿ ਸਕਦੇ ਹਾਂ ਲਾਈਟ ਪੀਚ ਜਿਹਾ ਵੀ ਕਲਰ ਹੈ, ਵੈਸੇ ਪੀਚ ਨਾਲੋਂ ਡਿਫਰੈਂਟ ਕਲਰ ਹੈ। ਆ ਬਾਟਮ ਤੇ ਕੰਮ ਆ ਰਿਹਾ, ਸਲਵਾਰ ਦੇ ਪੌਂਚੇ ਤੇ ਕੰਮ ਹੈ, ਔਰ ਆ ਆ ਰਿਹਾ ਜੀ ਇਸ ਦਾ ਦੁਪੱਟਾ। ਬਿਊਟੀਫੁਲ ਆਈਟਮ ਜੀ, ਬਿਊਟੀਫੁਲ। ਲੋ ਜੀ, ਇੱਕ ਆ ਰਿਹਾ ਜੀ ਡਿਜ਼ਾਈਨ ਆ ਵਾਲਾ, ਸਪੈਸ਼ਲ ਬੇਬੀ ਪਿੰਕ ਕਲਰ ਹੈ ਜੀ ਇਹ, ਜਿਹਨੂੰ ਆਪਾਂ ਥੋੜਾ ਜਿਹਾ ਓਨੀਅਨ ਟਾਈਪ ਹੈ, ਯੂਨੀਕ ਹੈ, ਮਿਕਸ ਅਪ ਜਿਹਾ ਕਲਰ ਹੈ, ਬਿਲਕੁਲ ਨਵਾਂ ਸ਼ੇਡ ਹੈ, ਔਰ ਇਹਦੀ ਪ੍ਰਿੰਟਿੰਗ ਵੀ ਬੜੀ ਜ਼ਬਰਦਸਤ ਹੈ, ਅਲਟੀਮੇਟ ਪ੍ਰਿੰਟਿੰਗ ਹੈ। ਸਾਰਾ ਟੋਟਲੀ ਆਰੀ ਵਰਕ ਦਾ ਕੰਮ ਹੈ, ਬਿਊਟੀਫੁਲ ਪ੍ਰਿੰਟ ਹੈ। ਸਾਰੇ ਪੀਸ ਜ਼ਬਰਦਸਤ ਆ ਜੀ, ਸਾਰੇ ਪੀਸ ਕੋਈ ਵੀ ਨਹੀਂ ਛੱਡਣ ਵਾਲਾ, ਸਪੈਸ਼ਲ ਪੀਸ ਨੇ। ਲਓ ਜੀ, ਆ ਲਓ, ਚਾਹੇ ਲੈ ਲਓ ਇੱਕ, ਚਾਹੇ ਲੈ ਲਓ ਦੋ, ਚਾਹੇ ਲੈ ਲਓ ਤਿੰਨ, ਚਾਹੇ ਲੈ ਲਓ ਚਾਰ, ਜਿੰਨੇ ਮਰਜ਼ੀ ਸੂਟ ਬਾਈ ਕਰ ਲਓ। ਕਲਰ ਔਰ ਡਿਜ਼ਾਈਨ ਸਾਰੇ ਟੌਪ ਕਲਾਸ ਆ ਜੀ, ਟੌਪ ਟ੍ਰੈਂਡਿੰਗ ਦੇ ਵਿੱਚ ਆਈਟਮ ਚੱਲ ਰਹੀ ਹੈ। ਨਾਲੇ ਆ ਕਲਰ ਸ਼ੇਡ ਚੈੱਕ ਕਰੋ, ਗ੍ਰੇ, ਸਪੈਸ਼ਲ ਗ੍ਰੇ ਕਲਰ। ਇਸ ਦਾ ਮੈਂ ਤੁਹਾਨੂੰ ਫਰੋਜ਼ੀ ਕਲਰ ਦਿਖਾਇਆ ਪਹਿਲਾਂ, ਇਹ ਆ ਗਿਆ ਗ੍ਰੇ ਕਲਰ। ਲੋ ਜੀ, ਗ੍ਰੇ ਦੇਖੋ ਕਿੰਨਾ ਸੋਹਣਾ ਕਲਰ ਹੈ, ਡਾਰਕ ਗ੍ਰੇ ਹੈ, ਲਾਈਟ ਗ੍ਰੇ ਨਹੀਂ, ਡਾਰਕ ਗ੍ਰੇ, ਬੜਾ ਪਿਆਰਾ ਕਲਰ ਹੈ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਬਿਊਟੀਫੁਲ ਕਨਸੈਪਟ ਜੀ। ਲੋ ਜੀ, ਲਾਸਟ ਵਾਲਾ ਪੀਸ ਆ ਰਿਹਾ ਜੀ ਸਪੈਸ਼ਲ ਮੋਵ ਕਲਰ ਦਾ, ਬਿਲਕੁਲ ਨਵਾਂ ਸ਼ੇਡ। ਇਹ ਆਏਗਾ ਮੋਵ ਪਰਪਲ ਜਿਹਾ ਸ਼ੇਡ ਹੈ, ਯੂਨੀਕ ਕਲਰ ਹੈ, ਔਰ ਇਹਦੀ ਪ੍ਰਿੰਟਿੰਗ ਵੀ ਬੜੀ ਜ਼ਬਰਦਸਤ ਹੈ। ਸਭ ਤੋਂ ਵੱਡੀ ਗੱਲ, ਇਹਨਾਂ ਦੇ ਕਲਰ ਬੜੇ ਡਿਫਰੈਂਟ ਕਲਰ ਆ, unique English colour, totally English colour ਆ ਜੀ ਸਾਰੇ। ਆ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਸਾਰਾ ਆਰੀ ਦਾ ਕੰਮ, ਬਾਟਮ ਤੇ ਪ੍ਰੋਪਰ ਵਰਕ ਕਰਿਆ ਹੋਇਆ। ਬਾਟਮ ਚੈੱਕ ਕਰੋ ਕਿੰਨੀ ਸੋਹਣੀ ਬਣੀ ਹੋਈ ਹੈ, ਬਾਟਮ ਦੇ ਕੰਮ ਦਿਖਾਓ ਬਰੀਕੀ ਨਾਲ। ਆ ਚੈੱਕ ਕਰੋ ਜੀ, ਬਾਟਮ ਦੇ ਕੰਮ ਚੈੱਕ ਕਰੋ, ਸ਼ਾਨਦਾਰ ਵਰਕ। ਆ ਰਿਹਾ ਦੁਪੱਟਾ। ਕਲਰ ਦੱਸੋ ਕਿੱਦਾਂ ਲੱਗਿਆ?
ਬਿਊਟੀਫੁਲ ਕਲਰ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਤੁਹਾਨੂੰ ਕਿੱਦਾਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਸਪੈਸ਼ਲ ਆਈਟਮਾਂ ਤੁਹਾਡੇ ਵਾਸਤੇ। ਲੋ ਜੀ, ਸਾਰੇ ਪੀਸ ਆ ਚੁੱਕੇ ਆ। ਜਿਹੜਾ ਵੀ ਤੁਸੀਂ ਆਰਡਰ ਕਰਨਾ ਹੋਇਆ, ਸਾਡੇ ਦੋ ਨੰਬਰ ਨੇ। ਇੱਕ ਹੈਗਾ ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਇੱਕ ਹੈਗਾ ਜੀ ਅੱਠ ਪੰਜ ਦੋ ਅੱਠ ਤਿੰਨ ਜ਼ੀਰੋ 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 ਅੱਠ ਚਾਰ। ਸੋ ਇਹ ਦੋ ਨੰਬਰਾਂ ਦੇ ਉੱਤੇ ਤੁਸੀਂ WhatsApp ਤੇ ਮੈਸੇਜ ਕਰਨਾ ਹੈ। ਜਿਹੜਾ ਚਾਹੀਦਾ ਉਹਦਾ ਸਕਰੀਨਸ਼ਾਟ ਲਓ, ਆਪਣਾ ਆਰਡਰ ਪਲੇਸ ਕਰੋ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਏ ਹੋਇਆ ਤੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸੂਟ ਸੋਹਣੇ ਲੱਗੇ ਤਾਂ ਸ਼ੇਅਰ ਕਰ ਦਿਓ। Thank you so much.